ਮੋਗਾ ਪੁਲਿਸ ਦੇ ਵੱਲੋਂ ਦੋ ਕੁਆਂਟਲ ਡੋਡੇ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਇਸ ਵਿਅਕਤੀ ਦਾ ਨਾਮ ਗੁਰਚਰਨ ਸਿੰਘ ਉਰਫ ਤੋਤਾ ਹੈ। ਇਹ ਪਿੰਡ ਰਾਊਕੇ ਕਲਾਂ ਦਾ ਰਹਿਣ ਵਾਲਾ ਹੈ। ਇਹ ਸਮਗਲਰ ਦੇ ਕੋਲੋਂ ਦੋ ਕੁਆਂਟਲ ਡੋਡੇ ਬਰਾਮਦ ਹੋਏ ਨੇ। ਆਪਣੀ ਸਵਿਫਟ ਗੱਡੀ ਦੇ ਵਿੱਚ ਇਹ ਸਪਲਾਈ ਕਰਨ ਦੇ ਲਈ ਡੋਡੇ ਲੈ ਕੇ ਜਾ ਰਿਹਾ ਸੀ। ਸੀਆਈਏ ਸਟਾਫ ਮੋਗਾ ਪੁਲਿਸ ਨੂੰ ਗੁਪਤ ਜਾਣਕਾਰੀ ਮਿਲੀ ਸੀ ਕਿ ਇੱਕ ਨਸ਼ਾ ਸਮਗਲਰ ਵੱਡੇ ਤੌਰ ਤੇ ਸਮਗਲਿੰਗ ਕਰਦਾ ਹੈ ਅਤੇ ਉਸ ਦੇ ਕੋਲ ਸਵਿਫਟ ਗੱਡੀ ਹੈ। ਆਪਣੀ ਸਵਿਫਟ ਗੱਡੀ ਡੋਡਿਆਂ ਦੇ ਨਾਲ ਭਰ ਕੇ ਅੱਗੇ ਨਸ਼ਾ ਤਸਕਰਾਂ ਨੂੰ ਸਪਲਾਈ ਕਰਨ ਦੇ ਲਈ ਜਾ ਰਿਹਾ ਹੈ। ਤਾਂ ਤੁਰੰਤ ਕਾਰਵਾਈ ਕਰਦੇ ਸੀਆਈਏ ਸਟਾਫ ਮੋਗਾ ਪੁਲਿਸ ਦੇ ਵੱਲੋਂ ਇਹ ਟੀਮਾਂ ਬਣਾਈਆਂ ਗਈਆਂ। ਟੀਮਾਂ ਬਣਾ ਕੇ ਸੜਕ ਦੇ ਉੱਪਰ ਸਿਵਲ ਵਰਦੀਆਂ ਦੇ ਵਿੱਚ ਖੜੇ ਕਰ ਦਿੱਤੇ ਗਏ। ਜਦੋਂ ਸਵਿਫਟ ਗੱਡੀ ਡੋਡਿਆਂ ਦੇ ਨਾਲ ਭਰੀ ਹੋਈ ਆ ਰਹੀ ਸੀ ਤਾਂ ਸੀਆਈਏ ਸਟਾਫ ਮੋਗਾ ਪੁਲਿਸ ਨੇ ਉਸ ਗੱਡੀ ਨੂੰ ਰੋਕਣ ਦਾ ਇਸ਼ਾਰਾ ਕੀਤਾ। ਜਦੋਂ ਇਸ ਨੇ ਸਮਗਲਰ ਨੇ ਗੁਰਚਰਨ ਸਿੰਘ ਨੇ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਤਾਂ ਮੋਗਾ ਪੁਲਿਸ ਨੇ ਤੁਰੰਤ ਇਸ ਨਸ਼ਾ ਸਮਗਲਰ ਨੂੰ ਦਬੋਚ ਲਿਆ ਅਤੇ ਜਦੋਂ ਇਸ ਦੀ ਤਲਾਸ਼ੀ ਲਈ ਗਈ ਗੱਡੀ ਦੀ ਤਾਂ ਵਿੱਚ ਗੱਡੀ ਦੇ ਵਿੱਚ ਡੋਡੇ ਹੀ ਡੋਡੇ ਸਨ। ਪੂਰੀ ਗੱਡੀ ਡੋਡਿਆਂ ਦੇ ਨਾਲ ਭਰੀ ਹੋਈ ਸੀ। ਤਾਂ ਫਿਰ ਤੁਰੰਤ ਗੁਰਚਰਨ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਉਸ ਤੋਂ ਬਾਅਦ ਥਾਣੇ ਲਿਆ ਕੇ ਜਦੋਂ ਡੋਡਿਆਂ ਨੂੰ ਤੋਲਿਆ ਗਿਆ ਤਾਂ ਪੂਰੇ ਦੋ ਕੁਆਂਟਲ ਡੋਡੇ ਬਰਾਮਦ ਹੋਏ, ਜੋ ਕਿ ਸਵਿਫਟ ਗੱਡੀ ਦੇ ਵਿੱਚ ਭਰੇ ਹੋਏ ਸਨ। ਤੁਸੀਂ ਨਾਲ ਨਾਲ ਤਸਵੀਰਾਂ ਸਵਿਫਟ ਗੱਡੀ ਦੀਆਂ ਦੇਖ ਸਕਦੇ ਹੋ। ਇਸ ਗੱਡੀ ਦੇ ਵਿੱਚ ਡੋਡੇ ਭਰੇ ਹੋਏ ਸਨ, ਜਿਸ ਦਾ ਨੰਬਰ ਤੁਸੀਂ ਦੇਖ ਸਕਦੇ ਹੋ ਪੀ ਬੀ ਉੱਨੀ ਟੀ ਉਨਾਨਵੇਂ ਪਚਾਨਵੇਂ ਹੈ। ਇਸ ਗੱਡੀ ਦੇ ਵਿੱਚ ਡੋਡੇ ਭਰੇ ਹੋਏ ਸਨ ਤੇ ਉਸ ਤੋਂ ਬਾਅਦ ਇਸ ਦੇ ਉੱਪਰ ਐਨ ਡੀ ਪੀ ਐਸ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ। ਮਾਮਲਾ ਦਰਜ ਕਰਨ ਤੋਂ ਬਾਅਦ ਮਾਣਯੋਗ ਅਦਾਲਤ ਦੇ ਵਿੱਚ ਇਸ ਨੂੰ ਪੇਸ਼ ਕੀਤਾ ਗਿਆ।
ਪੇਸ਼ ਕਰਨ ਤੋਂ ਬਾਅਦ ਇਸ ਦਾ ਰਿਮਾਂਡ ਲਿਆ ਗਿਆ ਅਤੇ ਅੱਗੇ ਮੁੱਢਲੀ ਜਿਹੜੀ ਕਿ ਪੁੱਛਗਿੱਛ ਜਾਰੀ ਹੈ। ਹੋਰ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ। ਇਹ ਧਰਮਕੋਟ ਪਿੰਡ ਰਾਊਕੇ ਕਲਾਂ ਦੇ ਕੋਲੋਂ ਜਿਹੜਾ ਇਹ ਵੱਡਾ ਸਮਗਲਰ ਫੜਿਆ ਗਿਆ ਹੈ ਤੇ ਇਸ ਦੇ ਉੱਤੇ ਕਾਰਵਾਈ ਕੀਤੀ ਗਈ ਹੈ। ਪੁਲਿਸ ਅਧਿਕਾਰੀਆਂ ਦਾ ਇਸ ਮਾਮਲੇ ਦੇ ਵਿੱਚ ਕੀ ਕਹਿਣਾ ਸੀ, ਆਓ ਸੁਣਦੇ ਹਾਂ।
ਅੱਜ ਮੋਗਾ ਪੁਲਿਸ ਵੱਲੋਂ ਇੱਕ ਹੋਰ ਜਿਹੜਾ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਇੱਕ ਸਫਲਤਾ ਮਿਲੀ ਹੈ। ਸੀਆਈਏ ਸਟਾਫ ਵੱਲੋਂ ਕੁੱਲ ਦੋ ਕੁਇੰਟਲ ਡੋਡੇ ਪੋਸਤ ਇੱਕ ਸਵਿਫਟ ਕਾਰ ਵੱਲ ਵਿੱਚ ਜਿਹੜੀ ਹੈਗੀ ਹੈ ਪੀਬੀ ਉੱਨੀ ਟੀ ਇਸ ਰੰਗ ਸਿਲਵਰ ਸਮੇਤ ਇੱਕ ਅੱਸੀ ਬੰਦਾ ਜਿਹੜਾ ਹੈਗਾ ਸਮਗਲਰ, ਉਹਨੂੰ ਕਾਬੂ ਕੀਤਾ ਹੈ। ਇਸ ਦੇ ਤਹਿਤ ਇੱਕ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਜਿਹੜੇ ਹੈਗਾ ਦੋ ਐਫ ਆਈ ਆਰ ਰਜਿਸਟਰਡ ਕੀਤੀਆਂ ਗਈਆਂ ਸੀ। ਉਹਦੇ ਵਿੱਚ ਮੇਨ ਜਿਹੜਾ ਹੈ ਗੁਰਚਰਨ ਸਿੰਘ ਉਰਫ ਤੋਤਾ ਜਾਂ ਰਾਊਕੇ ਕਲਾਂ, ਜ਼ਿਲ੍ਹਾ ਮੋਗਾ, ਅਤੇ ਸੁਖਜੀਤ ਸਿੰਘ ਉਰਫ ਸੀਤਾ ਜਾਂ ਛਿੰਨੀਵਾਲਾ, ਜ਼ਿਲ੍ਹਾ ਬਰਨਾਲਾ। ਇਹਨਾਂ ਦੇ ਇੱਕ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਇਹ ਐਫ ਆਈ ਆਰ ਰਜਿਸਟਰ ਕੀਤੀ ਗਈ।
Audio Jungle.